ਮੈਂ ਘਰੋਂ ਵੀ ਛਿੱਤਰ ਖਾਵਾਂ, ਮੈਂ ਇੱਥੇ ਵੀ ਛਿੱਤਰ ਖਾਵਾਂ। ਦੋ ਬੱਚੀਆਂ ਮੈਂ ਲੈ ਕੇ ਇੱਥੇ ਉਹਨਾਂ ਨੂੰ ਨਾਲ ਮਰੂੰਗੀ। ਉਸ ਤੋਂ ਬਾਅਦ ਕੋਈ ਮੇਰੇ ਘਰੇ ਭਾਵੇਂ ਆਟਾ ਦੇਵੇ, ਭਾਵੇਂ ਕੁਛ ਵੀ ਦੇਵੇ, ਨੌਕਰੀ ਦੇਵੇ, ਕੰਧਾਂ ਨੂੰ ਦੇ ਆਵੇ। ਜੇ ਮਰਨ ਤੋਂ ਬਾਅਦ ਨੌਕਰੀ ਮਿਲਦੀ ਹੈ ਤਾਂ ਮੈਨੂੰ ਨਹੀਂ ਚਾਹੀਦੀ, ਮੈਂ ਜੀ ਕੇ ਨੌਕਰੀ ਕਰਨਾ ਚਾਹੁੰਦੀ ਹਾਂ। ਮੈਂ ਅੱਜ ਸੱਚੀ, ਚਾਹੇ ਪ੍ਰਸ਼ਾਸਨ ਹੋਵੇ, ਚਾਹੇ ਮੀਡੀਆ ਹੋਵੇ, ਚਾਹੇ ਤੁਸੀਂ ਹੋਵੋ, ਇੱਥੇ ਇੱਕ ਨਹੀਂ, ਇੱਥੇ ਮੇਰੇ ਬੱਚਿਆਂ ਦੀ ਲਾਸ਼ ਵੀ ਜਾਊਗੀ। ਮੇਰੇ ਬੱਚੇ ਮੈਨੂੰ ਕਹਿੰਦੇ ਨੇ ਕਿ ਮੰਮੀ, ਤੂੰ ਕੀ ਸਟੈਂਡ ਆਪਣੇ ਲਈ ਨਹੀਂ ਲੈ ਸਕਦੀ, ਸਾਡੇ ਲਈ ਕੀ ਲੈਣਾ ਹੈ? ਕਾਹਦੀ ਉਹ ਸਾਡੀ ਆਮ ਆਦਮੀ ਦੀ ਸਰਕਾਰ ਆ? ਉਹ ਤਾਂ ਖਾਸ ਤੋਂ ਵੀ ਖਾਸ ਬਣ ਕੇ ਬੈਠੇ ਆ। ਪੰਜਾਬ ਸਰਕਾਰ ਮੁਰਦਾਬਾਦ! ਮੈਂ ਅੱਜ ਆ ਦੇਖੋ, ਆਹ ਵੱਡੇ ਭਾਈ ਜੀ ਆ, ਇਹਨਾਂ ਦੇ ਕਹਿਣ ਤੇ ਵੀਹ ਤਰੀਕ ਦੀ ਮੀਟਿੰਗ ਐਕਸੈਪਟ ਕਰਦੀ ਆ। ਵੀਹ ਤਰੀਕ ਦੀ ਮੀਟਿੰਗ 'ਚ ਮੈਨੂੰ ਸੀ ਗਰੁੱਪ 'ਚ ਪਾ ਕੇ ਬਾਕੀਆਂ ਦੇ ਬਰਾਬਰ ਨਾ ਸੈਲਰੀ ਦਿੱਤੀ ਗਈ। ਮੈਂ ਹਰਪ੍ਰੀਤ ਕੌਰ ਨਹੀਂ ਹੈਗੀ, ਮੈਂ ਵੀਰਪਾਲ ਨਹੀਂ ਹੈਗੀ। ਉਹ ਉੱਥੇ ਚੜ੍ਹ ਕੇ ਤਮਾਸ਼ਾ ਕਰ ਸਕਦੇ ਆ, ਪਰ ਮੈਂ ਇੱਥੇ ਲਾਸ਼ਾਂ ਚੱਕ ਕੇ ਮੇਰੇ ਘਰ ਸਿੱਟਿਆ ਆਇਓ। ਮੇਰਾ ਭਰਾ ਉਹਨੂੰ ਨਾ ਬੁਲਾ ਤੂੰ, ਮੇਰੀ ਮਾਂ ਲਾ ਤੂੰ ਬਸ, ਪਰ ਮੈਨੂੰ ਇਹ ਨੌਕਰੀ ਨਹੀਂ ਚਾਹੀਦੀ ਵੀਹ ਤਰੀਕ ਤੋਂ ਬਾਅਦ।
ਜਿਹੜੀਆਂ ਬਾਕੀ ਤਿੰਨ ਕੈਟਾਗਰੀਆਂ ਨੇ, ਉਹ ਆਰੀ ਫੇਰ ਰਹੀਆਂ ਨੇ, ਉਹ ਨਹੀਂ ਕਰਨਾ ਚਾਹੁੰਦੀਆਂ। ਇਹ ਮੈਨੂੰ ਇੱਥੇ ਬੈਠਿਆਂ ਪਤਾ ਲੱਗਿਆ। ਤਾਂ ਇੱਕੋ ਗੱਲ ਹੋਈ ਹੈ ਜੋ ਡੀਐਸਪੀ ਸਾਹਿਬ ਨਾਲ ਵੀ ਹੋਈ ਹੈ ਕਿ ਵੀਹ ਤਰੀਕ ਨੂੰ ਮੀਟਿੰਗ ਦੇ ਵਿੱਚ ਜੋ ਮੈਂ ਇਹਨਾਂ ਤੋਂ, ਭੈਣ ਜੀ ਤੋਂ ਪੁੱਛਿਆ, ਇਹਨਾਂ ਦੇ ਬਹੁਤ ਪੋਜ਼ਿਟਿਵ ਸੀਗੀ ਜੋ ਐਜੂਕੇਸ਼ਨ ਸੈਕਟਰੀ ਸੀ। ਤਾਂ ਮੈਂ ਇੱਕੋ ਗੱਲ ਕੀਤੀ ਹੈ ਕਿ ਭਾਈ ਜੇ ਉਹ ਕਹਿ ਰਹੇ ਆ ਤਾਂ ਸੁਣ ਲਓ ਤੁਸੀਂ ਸਾਰੇ। ਮੈਂ ਤਾਂ ਉਧਰ ਵੀ ਆਓ, ਅਸੀਂ ਤੁਹਾਡੇ ਨਾਲ ਬੈਠੇ ਹੋਵਾਂਗੇ। ਇਹ ਅੰਦਰ ਜਾ ਕੇ ਗੱਲ ਕਰਨਗੇ, ਗੱਲ ਨਹੀਂ ਮੰਨਣਗੇ ਤਾਂ ਤੁਸੀਂ ਜੋ ਅੰਦੋਲਨ ਵਿੱਢੋਗੇ, ਅਸੀਂ ਤੁਹਾਡੇ ਨਾਲ ਹੈ ਔਰ ਤੁਹਾਡੇ ਅੰਦੋਲਨ ਨੂੰ ਵੱਡਾ ਵੀ ਕਰਾਂਗੇ। ਉਹਦਾ ਕਾਰਨ ਹੈ, ਅਸੀਂ ਇੱਕੋ ਕੰਮ ਕਰ ਰਹੇ ਹਾਂ ਭੈਣ ਜੀ, ਕਿ ਜਿੰਨੇ ਲੋਕ ਨੇ ਜੋ ਮਰ ਰਹੇ ਨੇ, ਦੱਬੇ ਜਾ ਰਹੇ ਨੇ, ਅਸੀਂ ਉਹਨਾਂ ਨੂੰ ਇਕੱਠਾ ਕਰ ਰਹੇ ਹਾਂ ਕਿ ਜੇ ਤੁਹਾਡਾ ਮਸਲਾ ਹੈ, ਤਾਂ ਕਿਸਾਨ ਆਉਣ ਤੇ ਜੇ ਮਜ਼ਦੂਰਾਂ ਦਾ ਮਸਲਾ ਹੈ ਤਾਂ ਤੁਸੀਂ ਜਾਓ, ਤਾਂ ਜੋ ਆਪਾਂ ਰਲ ਕੇ ਲੜ ਸਕੀਏ। ਆ ਮਰ ਆ ਰੋ ਰਹੀਆਂ ਨਾ ਮੇਰੀਆਂ ਭੈਣਾਂ ਤੋਂ, ਇਹਨਾਂ ਨੂੰ ਪਤਾ ਹੈ ਫੈਮਿਲੀ ਕਿਵੇਂ ਚਲਾ ਰਹੀਆਂ ਨੇ। ਤੇ ਸਾਡੇ ਲੀਡਰਾਂ ਦੀਆਂ ਕਾਨਫਰੰਸਾਂ ਸੁਣੀਆਂ ਤੁਸੀਂ ਕੌਮ ਦੀ? ਝਾੜੂ ਤੂਲਿਆ ਤੀਲਾ ਕਰ ਦਿਓ। ਪਹਿਲਾਂ ਆਪਾਂ ਪੰਜੇ ਦੀਆਂ ਉਂਗਲਾਂ ਮਰੋੜਤੀਆਂ, ਤੱਕੜੀ ਤੋੜਤੀ, ਮਿਲਿਆ ਕੀ? ਅਸੀਂ ਮੁੱਦਿਆਂ ਦੀ ਗੱਲ ਨਹੀਂ ਕਰਦੇ, ਉਦੋਂ ਬਾਅਦ ਆ ਸਿਚੁਏਸ਼ਨ ਕ੍ਰੀਏਟ ਹੁੰਦੀਆਂ ਨੇ। ਮੈਂ ਹਰ ਦੂਜੇ ਦਿਨ, ਬਲਕਿ ਦੂਜਾ ਦਿਨ ਕਹਿਣਾ ਗਲਤ ਆ, ਹਰ ਰੋਜ਼ ਇਹਨਾਂ ਅੰਦੋਲਨਾਂ 'ਚ ਹੈ। ਤਾਂ ਮੈਨੂੰ ਲੱਗਿਆ ਕਿ ਪਹਿਲਾਂ ਇਹ ਸੋਚਣਾ ਚਾਹੀਦਾ ਅੰਦੋਲਨ ਲੰਬਾ ਨਾ ਹੋਵੇ, ਅੰਦੋਲਨ ਨੂੰ ਕੰਕਲੂਡ ਕਿਵੇਂ ਕਰੀਏ, ਇਹਦਾ ਮਸਲੇ ਦਾ ਹੱਲ ਕਿਵੇਂ ਕੱਢੀਏ। ਪਰ ਤੁਹਾਨੂੰ ਇੰਨੀ ਗੱਲ ਕਹੂੰਗਾ, ਇਹਨਾਂ ਦੀਆਂ ਧੱਕਿਆਂ ਦੇ ਵਿਰੁੱਧ ਤੁਸੀਂ ਆਪਦੀ ਜ਼ਿੰਦਗੀ ਨੂੰ ਕੁਝ ਕਰੋ, ਇਹ ਸਹੀ ਗੱਲ ਨਹੀਂ ਗੀ। ਅਸੀਂ ਇਹਨਾਂ ਦੇ ਜੀਣਾ ਉੱਪਰ ਕਿਉਂ ਨਾ ਕਰੀਏ?
ਕੌਣ ਚਲਾ ਰਿਹਾ ਇਹਨੂੰ? ਐਜੂਕੇਸ਼ਨ ਸੈਕਟਰੀ ਕੌਣ ਹੈ? ਕਿਹਨੇ ਲਾਈ ਹੈ? ਮੁੱਖ ਮੰਤਰੀ ਨੇ। ਤੇ ਮੁੱਖ ਮੰਤਰੀ ਚੁਣਿਆ ਕਿਹਨੇ ਹੈ? ਲੋਕਾਂ ਨੇ, ਜਿਹਦੇ ਚ ਆਪਾਂ ਵੀ ਸ਼ਾਮਲ ਹੈ। ਤਾਂ ਭੈਣ ਮੇਰੀਓ, ਇਹ ਸਦੀਵੀ ਨਹੀਂ ਬਣ ਗਏ ਨੇ। ਇਹਨਾਂ ਨੂੰ ਸਮਝ ਆਊਗੀ ਕਿ ਤੁਹਾਡਾ ਇਹ ਵੀ ਨਹੀਂ ਕਿ ਸਤਾਈ ਤੱਕ ਲੁੱਟ ਲਓ, ਅਸੀਂ ਬੈਠੇ ਰਵਾਂਗੇ। ਨਹੀਂ, ਅਸੀਂ ਤੁਹਾਡਾ ਜੀਣਾ ਦੁੱਭਰ ਕਰ ਦਿਆਂਗੇ। ਜੇ ਤੁਸੀਂ ਉਸ ਦਿਨ ਕਹੋਗੇ ਨਾ ਤਾਂ ਆਪਾਂ ਗੇਟ ਬੰਦ ਕਰਨੇ, ਤਾਂ ਆਪਾਂ ਕਰ ਦਿਆਂਗੇ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ, ਜਿੰਦਾਬਾਦ, ਜਿੰਦਾਬਾਦ।
ਸਾਡਾ ਏਕਾ ਜਿੰਦਾਬਾਦ।
ਵੀਹ ਤਰੀਕ ਨੂੰ ਮੈਂ ਵੈਸੇ ਤਾਂ ਇਹ ਕਾਲ ਭੈਣ ਹੋਰੀਆਂ ਦੇਣਗੇ ਜੋ ਸਾਡੇ ਤੁਹਾਡੇ ਲੀਡਰ ਨੇ। ਵੀਹ ਤਰੀਕ ਨੂੰ ਜਦ ਮੀਟਿੰਗ ਹੋਊਗੀ, ਤੁਸੀਂ ਕਾਲ ਦਿਓ, ਜੇ ਜੋ ਦਿਓਗੇ ਅਸੀਂ ਤੁਹਾਡੇ ਨਾਲ ਖੜੇ ਮਿਲਾਂਗੇ। ਜੋ ਤੁਸੀਂ ਕਰੋਗੇ ਤੁਹਾਡੇ ਅੱਗੇ ਲੱਗ ਕੇ ਕਰਾਂਗੇ, ਨਾ ਕਰਿਆ ਤਾਂ ਕਿਹੋ ਜੇ, ਪਰ ਆਪਣੇ ਆਪ ਨੂੰ ਨੁਕਸਾਨ ਨਹੀਂ ਪਹੁੰਚਾਉਣਾਗਾ। ਨੁਕਸਾਨ ਉਹਨਾਂ ਨੂੰ ਪਹੁੰਚੇ ਜਿਹੜੇ ਸਾਡੀਆਂ ਵੋਟਾਂ ਨਾਲ ਬਣੇ ਨੇ, ਉਹ ਚੱਲਦੇ ਬੰਨ। ਔਰ ਅਗਲੇ ਜਦੋਂ ਬਣਾਉਣੇ ਆ ਤਾਂ ਉਹ ਲਿਖ ਕੇ ਲੈਣਾ ਐਫੀਡੇਵਿਟ ਤੇ ਮੁੱਦੇ ਡਿਟੇਲ ਕਿ ਦੱਸ ਭਾਈ ਸਾਡਾ ਕੀ ਕਸੂਰ ਹੈ? ਜੇ ਚਾਰਾਂ ਨੂੰ ਕਰਤਾ, ਪੰਜਾਂ ਨੂੰ ਕਰਤਾ, ਬਾਕੀ ਕਿਉਂ ਸਾਡੀ ਕੈਟਾਗਰੀ ਨੂੰ ਕਿਉਂ ਛੱਡਿਆ? ਸਾਡੀ ਐਜੂਕੇਸ਼ਨ ਐਜੂਕੇਸ਼ਨ ਨਹੀਂ? ਸਾਨੂੰ ਦਸ ਪਲੱਸ ਦੋ ਚ ਹੀ ਲਾਉਂਗੇ? ਅਸੀਂ ਇਸ ਜਗ੍ਹਾ ਤੇ ਰਹਿੰਦੇ ਨਹੀਂ ਐ, ਸਾਹ ਨਹੀਂ ਲੈਂਦੇ ਇੱਥੇ। ਸੋ ਪਲੀਜ਼, ਸੰਘਰਸ਼ ਵੀ ਕਰ ਰਹੇ ਆ, ਪਰ ਜੇ ਇਸ ਸੰਘਰਸ਼ ਨੂੰ ਠੱਲ ਪਾਉਣੀ ਹੈ ਤਾਂ ਮੈਂ ਤੁਹਾਨੂੰ ਸਾਰੇ ਥਾਵਾਂ ਤੇ ਇੱਕੋ ਬੇਨਤੀ ਕਰਦਾ ਕਿ ਕੱਲੀਆਂ ਆਪਦੀਆਂ ਮੰਗਾਂ ਤੱਕ ਸੀਮਤ ਨਾ ਰਹੋ ਜੀ, ਬਾਕੀਆਂ ਨਾਲ ਵੀ ਜੁੜਨਾ ਪਊਗਾ ਔਰ ਬਾਕੀ ਤੁਹਾਡੇ ਨਾਲ ਜੋੜਾਂਗੇ, ਰਲ ਕੇ ਲੜਾਂਗੇ। ਤੇ ਜਦੋਂ ਕਿਸੇ ਨੂੰ ਚੁਣਨਾ, ਇਹ ਗੱਲਾਂ ਉਹਨਾਂ ਦੋ ਮਹੀਨਿਆਂ 'ਚ ਵੀ ਯਾਦ ਰੱਖਣੀਆਂ ਕਿ ਜਿਹਨੂੰ ਬਣਾਉਣਾ ਉਹਦੇ ਲਾਰਿਆਂ ਤੇ ਨਹੀਂ ਜਾਣਾ। ਇਹ ਨਾਰੇ ਹੁੰਦੇ ਨੇ ਜਿਹੜੇ ਲਾਰੇ ਬੰਦੇ ਕਿ ਸਾਰੇ ਪੱਕੇ, ਉਹ ਕਿੰਨੇ ਪੱਕੇ ਤੁਹਾਨੂੰ ਗਿਣਤੀ ਤੱਕ ਦਾ ਨਹੀਂ ਪੱਕਾ ਹੋ ਗਿਆ। ਤੁਹਾਨੂੰ ਇਹ ਨਹੀਂ ਪਤਾ ਕਿ ਤੁਹਾਡੀ ਐਜੂਕੇਸ਼ਨ ਲਈ ਐਲੋਕੇਸ਼ਨ ਕੀ ਹੈ, ਉਹਦੇ 'ਚ ਕਿਵੇਂ ਐਡਜਸਟ ਹੋਣਗੇ। ਜੇ ਉਹਨਾਂ ਨੂੰ ਨਹੀਂ ਪਤਾ ਤਾਂ ਆਪਾਂ ਤਾਂ ਪੁੱਛੀਏ, ਆਪਾਂ ਡਿਮਾਂਡ ਤਾਂ ਕਰੀਏ, ਸਪਲਾਈ ਤਾਂ ਫੇਰ ਹੋਊਗੀ ਨਾ। ਸੋ ਹੁਣ ਵੀ ਤੁਹਾਡੇ ਲੀਡਰ ਫੈਸਲਾ ਲੈਣਗੇ ਭੈਣ, ਅਸੀਂ ਤੁਹਾਡੇ ਨਾਲ ਹੈ, ਜਿੱਥੇ ਕਹੋਗੇ। ਮੈਂ ਤੁਹਾਨੂੰ ਇੰਨੀ ਕੁ ਗਰੰਟੀ ਦੇ ਸਕਦਾ ਕਿ ਫੇਰ ਆਪਾਂ ਬਾਕੀ ਵੀ ਸੱਦਾਂਗੇ ਔਰ ਇਹਨਾਂ ਦਾ ਜੀਣਾ ਮੁਸ਼ਕਲ ਕਰਾਂਗੇ ਜਾਂ ਕਵਾਂਗੇ ਕਿ ਸਾਨੂੰ ਸਮਝਾ ਦਿਓ ਅਸੀਂ ਗਲਤ ਕੀ ਮੰਗ ਰਹੇ ਹਾਂ। ਜੇ ਅਸੀਂ ਸਹੀ ਮੰਗ ਰਹੇ ਹਾਂ ਤਾਂ ਮੰਨੋ, ਨਹੀਂ ਮੰਨੂਗੇ ਤਾਂ ਤੁਹਾਨੂੰ ਅਸੀਂ ਆਰਾਮ ਨਾਲ ਨਹੀਂ ਬਹਿਣ ਦੇਣਾ। ਬਸ ਆਹ ਇਸ ਗੱਲ ਤੇ ਆਪਾਂ ਜ਼ਰੂਰ ਰਹੀਏ।